ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 8ਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਪਾਠ 10ਵਾਂ, ਅਧਿਆਇ 10ਵਾਂ ਧੁਨੀ। ਇਸ ਅਧਿਆਇ ਦੇ ਅੰਦਰਲੇ ਪਾਠ ਦੇ ਵਿੱਚ ਜਿਹੜੇ ਸਵਾਲ ਆਏ ਨੇ ਪੰਨਾ ਨੰਬਰ 133 ਅਤੇ ਪੰਨਾ ਨੰਬਰ 135 ਤੇ, ਉਹ ਸਵਾਲਾਂ ਦੇ ਉੱਤਰ ਤੁਹਾਡੇ ਲਈ ਤਿਆਰ ਕੀਤੇ ਹਨ ਇਸ ਵੀਡੀਓ ਵਿੱਚ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਜਿਹੜੇ ਉੱਤਰ ਨੇ ਉਹਨਾਂ ਨੂੰ ਆਪਣੀ ਨੋਟਬੁੱਕ ਵਿੱਚ ਵੀਡੀਓ ਨੂੰ ਪੌਜ਼ ਕਰ ਕਰਕੇ ਆਪਣੀ ਨੋਟਬੁੱਕ ਵਿੱਚ ਤੁਸੀਂ ਉਹਨੂੰ ਉਤਾਰ ਲਵੋ, ਪਰ ਮਗਰੋਂ ਦੀ ਇਹਨਾਂ ਸਾਰਿਆਂ ਨੂੰ ਪੜ੍ਹ ਕੇ ਕੰਠ ਕਰਕੇ ਜ਼ੁਬਾਨੀ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਤੇ ਅੱਗੇ ਵਧਣ ਤੋਂ ਪਹਿਲੇ ਮੈਂ ਤੁਹਾਨੂੰ ਦੱਸ ਦਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ 8ਵੀਂ ਜਮਾਤ ਨਾਲ ਜੁੜੀਆਂ ਇੰਗਲਿਸ਼ ਅਤੇ ਗਣਿਤ ਦੇ ਵਿਸ਼ੇ ਦੀਆਂ ਵੀ ਪਲੇਲਿਸਟਾਂ ਬਣੀਆਂ ਹੋਈਆਂ ਹਨ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਏ 8ਵੀਂ ਗਣਿਤ, ਇੱਕ ਹੈਗੀ ਏ 8th English, ਇੱਕ ਹੈਗੀ ਏ 8th grammar, ਇੱਕ ਹੈਗੀ ਏ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਇੱਕ ਹੈਗੀ ਏ ਗਣਿਤ ਦੇ ਸਿਧਾਂਤ ਮਤਲਬ ਮੈਥ 8th math notes, ਜਿਹਦੇ ਵਿੱਚ ਗਣਿਤ ਦੇ ਜਿਹੜੇ ਸਿਧਾਂਤ ਨੇ ਉਹਨਾਂ ਨੂੰ ਵਿਸਥਾਰ ਦੇ ਨਾਲ ਸਮਝਾਇਆ ਗਿਆ। ਸੋ ਤੁਸੀਂ ਚੈਨਲ ਤੇ ਜਾ ਕੇ ਉਹਨਾਂ ਪਲੇਲਿਸਟਾਂ ਨੂੰ ਟੈਪ ਕਰਕੇ ਉਹ ਵਾਲੀ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ, ਪੰਨਾ ਨੰਬਰ 133 ਦੇ ਸਵਾਲ ਜਿਹੜੇ ਨੇ ਚਾਰ ਕਿਹੜੇ ਕਿਹੜੇ ਨੇ। ਪ੍ਰਸ਼ਨ ਪਹਿਲਾ ਹੈ, ਕਹਿੰਦੇ ਕੀ ਪੁਲਾੜ ਯਾਤਰੀ ਚੰਨ, ਮੂਨ ਜਿਹੜਾ ਹੁੰਦਾ ਚੰਦਰਮਾ ਜਿਹੜਾ, ਚੰਨ ਤੇ ਆਵਾਜ਼ ਸੁਣ ਸਕਦੇ ਹਨ? ਕਿਉਂ ਜਾਂ ਕਿਉਂ ਨਹੀਂ? ਜੇ ਸੁਣ ਸਕਦੇ ਹਨ ਤੇ ਕਿਉਂ ਸੁਣ ਸਕਦੇ ਹਨ, ਜੇ ਨਹੀਂ ਸੁਣ ਸਕਦੇ ਤੇ ਕਿਉਂ ਨਹੀਂ ਸੁਣ ਸਕਦੇ? ਸੋ ਬੱਚਿਓ, ਇਹਦਾ ਜਵਾਬ ਹੈਗਾ ਜੀ ਨਹੀਂ, ਪੁਲਾੜ ਯਾਤਰੀ ਚੰਨ ਤੇ ਆਵਾਜ਼ ਨਹੀਂ ਸੁਣ ਸਕਦੇ। ਕਿਉਂਕਿ ਕਿਉਂ ਨਹੀਂ ਸੁਣ ਸਕਦੇ? ਜਵਾਬ ਇੱਦਾਂ ਦੇਣਾ ਹੈ, ਕਿਉਂਕਿ ਆਵਾਜ਼ ਦੇ ਸੰਚਾਰ ਦੇ ਲਈ ਮਾਧਿਅਮ, ਬਰੈਕਟ 'ਚ ਲਿਖ ਦਿਓ ਗੈਸੀ, ਤਰਲ ਜਾਂ ਠੋਸ, ਮਤਲਬ ਕਿ ਉਹ ਕੋਈ ਤਰਲ ਪਦਾਰਥ ਵੀ ਹੋ ਸਕਦਾ ਹੈ, ਗੈਸ ਵੀ ਹੋ ਸਕਦੀ ਹੈ ਜਾਂ ਕੋਈ ਠੋਸ ਚੀਜ਼ ਹੋ ਸਕਦੀ ਹੈ, ਉਹ ਜ਼ਰੂਰੀ ਹੈ, ਕੋਈ ਨਾ ਕੋਈ ਮਾਧਿਅਮ ਜ਼ਰੂਰੀ ਹੈ ਧੁਨੀ ਨੂੰ ਸੰਚਾਰ ਕਰਨ ਲਈ। ਅਤੇ ਚੰਨ ਉੱਤੇ ਹਵਾ ਜਾਂ ਵਾਯੂਮੰਡਲ ਨਹੀਂ ਹੈ। ਜਿੱਦਾਂ ਸਾਡੇ ਬੱਚਿਓ ਇੱਥੇ ਅਸੀਂ ਵਾਤਾਵਰਨ 'ਚ ਰਹਿੰਦੇ ਹਾਂ, ਸਾਡੇ ਵਾਯੂਮੰਡਲ ਹੈਗਾ ਜਿਹਦੇ 'ਚ ਨਾਈਟ੍ਰੋਜਨ ਹੈਗੀ ਹੈ, ਆਕਸੀਜਨ ਹੈਗੀ ਹੈ ਤੇ ਹੋਰ ਗੈਸਾਂ ਨੇ। ਚੰਦ ਦੇ ਉੱਤੇ ਕਿਸੇ ਵੀ ਕਿਸਮ ਦਾ ਵਾਯੂਮੰਡਲ ਜਾਂ ਕੋਈ ਹੋਰ ਗੈਸ ਨਹੀਂ ਹੈ। ਸੋ ਚੰਨ ਉੱਤੇ ਹਵਾ ਜਾਂ ਵਾਯੂਮੰਡਲ ਨਹੀਂ ਹੈ ਜੋ ਕਿ ਆਵਾਜ਼ ਨੂੰ ਸੰਚਾਰਿਤ ਕਰਨ ਲਈ ਮਾਧਿਅਮ ਦਾ ਕੰਮ ਕਰ ਸਕੇ। ਸੋ ਇਸ ਕਰਕੇ ਚੰਨ ਦੇ ਉੱਤੇ ਆਵਾਜ਼ ਨਹੀਂ ਸੁਣ ਸਕਦੇ ਹੋ। ਸੋ ਇੱਕ ਜਵਾਬ ਬੱਚਿਓ ਇੱਕ ਸਵਾਲ ਵਿੱਚ ਇਹ ਵੀ ਪਾਇਆ ਜਾ ਸਕਦਾ ਤੇ ਉਹ ਗੱਲਬਾਤ ਕਿੱਦਾਂ ਕਰਦੇ ਨੇ, ਤੇ ਉਹ ਮੈਂ ਤੁਹਾਡੇ ਲਈ ਨਾਲ ਜੋੜ ਦਿੱਤਾ। ਇਹ ਲਾਈਨ ਤੁਹਾਨੂੰ ਲਿਖਣ ਦੀ ਲੋੜ ਨਹੀਂ ਹੈਗੀ ਕਿਉਂਕਿ ਇਹ ਪੁੱਛਿਆ ਨਹੀਂ ਹੈਗਾ, ਪਰ ਕਿਉਂਕਿ ਸਵਾਲ ਦਾ ਵਿਸ਼ਾ ਉਹੀ ਹੈਗਾ, ਮੈਂ ਨਾਲ ਇਹ ਵੀ ਜੋੜ ਦਿੱਤੀ ਕਿ ਤੁਹਾਡੇ ਗਿਆਨ 'ਚ ਵਾਧਾ ਹੁੰਦਾ ਰਹੇ। ਤੇ ਨਾਲੇ ਜੇ ਸਵਾਲ ਵਿੱਚ ਇਹ ਜੋੜ ਦੇਣ ਵੀ ਦੱਸੋ ਜੇ ਉਹ ਨਹੀਂ ਸੁਣ ਸਕਦੇ ਤੇ ਫਿਰ ਗੱਲਬਾਤ ਕਿੱਦਾਂ ਕਰਦੇ ਨੇ, ਤੇ ਉਹਦਾ ਜਵਾਬ ਦੇਣਾ ਪੁਲਾੜ ਯਾਤਰੀ ਆਪਸ ਵਿੱਚ ਵਾਇਰਲੈਸ ਸੈੱਟ, ਵਾਇਰਲੈਸ ਸੈੱਟ ਜਿਹਨੂੰ ਅਸੀਂ ਵਾਕੀ ਟੋਕੀ ਕਹਿੰਦੇ ਹਾਂ। ਤੁਸੀਂ ਪੁਲਿਸ ਵਾਲਿਆਂ ਨੂੰ ਦੇਖਿਆ ਹੋਣਾ ਬੱਚਿਓ, ਹੱਥ ਵਿੱਚ ਇੱਕ ਵੱਡਾ ਜਿਹਾ ਉਹ ਐਂਟੀਨੇ ਵਾਲਾ ਇੱਕ ਉਹਨਾਂ ਕੋਲ ਜਿੱਦਾਂ ਰੇਡੀਓ ਟਾਈਪ ਹੁੰਦਾ ਹੈ ਨਾ, ਅਸੀਂ ਉਹਨੂੰ VHF radio ਕਹਿੰਦੇ ਹਾਂ, ਵਾਇਰਲੈਸ ਸੈੱਟ ਹੁੰਦਾ, ਉਹਨੂੰ ਇੱਕ ਦੂਜੇ ਨਾਲ ਗੱਲਾਂ ਕਰਦੇ ਨੇ। ਉਹ 'ਚ ਵੀ ਸਿਮ ਨਹੀਂ ਪਾਉਣਾ ਪੈਂਦਾ, ਸਿੱਧਾ ਗੱਲ ਕਰੋ ਤੇ ਇਹ 40-50 ਕਿਲੋਮੀਟਰ ਤੱਕ, 60-70 ਕਿਲੋਮੀਟਰ ਤੱਕ ਆਵਾਜ਼ ਜਿਹੜੀ ਹੈ ਚਲੀ ਜਾਂਦੀ ਹੈ।
ਸੋ ਪੁਲਾੜ ਯਾਤਰੀ ਆਪਸ ਵਿੱਚ ਵਾਇਰਲੈਸ ਸੈੱਟ ਰਾਹੀਂ ਗੱਲਬਾਤ ਕਰਦੇ ਹਨ। ਠੀਕ ਹੈ, ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ ਦੂਜਾ, ਕੀ ਧੁਨੀ ਖਲਾ, ਖਲਾ ਜਿਹਨੂੰ ਕਹਿੰਦੇ ਵੈਕਿਊਮ, ਮਤਲਬ ਕਿ ਮੰਨ ਲਓ ਬੱਚਿਓ ਕੋਈ ਜਿੱਦਾਂ ਥਾਂ ਹੋਵੇ, ਕੋਈ ਡੱਬਾ ਹੋਵੇ ਜਾਂ ਕੋਈ ਮਤਲਬ ਕਿ ਭਾਂਡਾ ਹੋਵੇ, ਉਹਦੇ ਵਿੱਚੋਂ ਤੁਸੀਂ ਪੰਪ ਦੇ ਨਾਲ ਉਹਦੀ ਅੰਦਰਲੀ ਹਵਾ ਵੀ ਕੱਢ ਲਵੋ ਬਾਹਰ। ਖਲਾ ਦਾ ਮਤਲਬ ਵੀ ਕੁਛ ਵੀ ਨਹੀਂ ਹੈਗਾ, ਨਾ ਨਾਈਟ੍ਰੋਜਨ ਹੈਗੀ ਹੈ, ਨਾ ਆਕਸੀਜਨ ਹੈਗੀ ਹੈ, ਨਾ ਕੋਈ ਹਾਈਡਰੋਜਨ ਸਲਫਾਈਡ ਹੈਗੀ ਹੈ, ਕੋਈ ਵੀ ਗੈਸ ਨਾ ਹੋਵੇ, ਹਵਾ ਦਾ ਕੋਈ ਤੱਤ ਨਾ ਹੋਵੇ, ਉਹਨੂੰ ਅਸੀਂ ਕਹਿੰਦੇ ਹਾਂ ਖਲਾ ਜਾਂ ਵੈਕਿਊਮ। ਕਹਿੰਦੇ ਕਿ ਧੁਨੀ ਖਲਾ ਵਿੱਚੋਂ ਸੰਚਾਰਿਤ ਹੁੰਦੀ ਹੈ, ਜੇਕਰ ਨਹੀਂ ਤਾਂ ਕਿਰਿਆ ਰਾਹੀਂ ਦਰਸਾਓ। ਸੋ ਬੱਚਿਓ, ਪਹਿਲੇ ਜਵਾਬ 'ਚ ਅਸੀਂ ਇਸ਼ਾਰਾ ਮਾਤਰ ਤੁਹਾਨੂੰ ਕੀਤਾ ਕਿ ਚੰਨ ਉੱਤੇ ਆਵਾਜ਼ ਨਹੀਂ ਆ ਸਕਦੀ ਕਿਉਂਕਿ ਉੱਥੇ ਕੋਈ ਵਾਯੂਮੰਡਲ ਨਹੀਂ, ਕੋਈ ਮਾਧਿਅਮ ਨਹੀਂ। ਸੋ ਸਾਨੂੰ ਜਵਾਬ ਉਧਰੋਂ ਆਈਡੀਆ ਲੱਗ ਜਾਏਗਾ ਜੀ ਨਹੀਂ, ਧੁਨੀ ਖਲਾ ਵੈਕਿਊਮ ਵਿੱਚੋਂ ਸੰਚਾਰਿਤ ਨਹੀਂ ਹੁੰਦੀ ਹੈ, ਕਿਉਂਕਿ ਧੁਨੀ ਨੂੰ ਸੰਚਾਰਿਤ ਕਰਨ ਦੇ ਲਈ ਕੋਈ ਨਾ ਕੋਈ ਮਾਧਿਅਮ, ਗੈਸੀ, ਤਰਲ ਜਾਂ ਠੋਸ ਜ਼ਰੂਰੀ ਹੈ। ਸੋ ਵੈਕਿਊਮ ਦੇ ਰਾਹੀਂ, ਖਲਾ ਦੇ ਰਾਹੀਂ ਆਵਾਜ਼ ਨਹੀਂ ਆਉਂਦੀ। ਹੁਣ ਇਹਦੀ ਕਿਰਿਆ ਦੱਸਦੇ ਹਾਂ। ਸੋ ਇਹ ਕਿਰਿਆ ਹੈ ਬੱਚਿਓ, ਕਿਰਿਆ ਵਿੱਚ ਲੋੜੀਂਦੀਆਂ ਚੀਜ਼ਾਂ ਤਿੰਨ ਹੈਗੀਆਂ, ਲੋੜੀਂਦਾ ਸਮਾਨ ਦੋ ਹੀ ਹੈਗੀਆਂ। ਇੱਕ ਧਾਤ ਦਾ ਗਲਾਸ, ਸਟੀਲ ਦਾ ਗਲਾਸ ਲੈ ਲਓ, ਕਹੇ ਦਾ ਗਲਾਸ ਲੈ ਲਓ, ਹਨਾ, ਅਤੇ ਮੋਬਾਈਲ ਫੋਨ ਜਿਹੜਾ ਗਲਾਸ ਦੇ ਵਿੱਚ ਪੂਰਾ ਆ ਜਾਵੇ, ਛੋਟਾ ਜਿਹਾ ਮੋਬਾਈਲ ਫੋਨ ਲੈ ਲਓ, ਠੀਕ ਹੈ। ਉਹ ਬਟਨਾਂ ਵਾਲਾ ਜ਼ਿਆਦਾ ਵਧੀਆ ਹੈ, ਉਹ ਛੋਟਾ ਲੈ ਲਓ। ਤੇ ਇਹ ਫੋਟੋ ਰਾਹੀਂ ਤੁਹਾਨੂੰ ਦੇਖੋ ਛੇਤੀ ਸਮਝ ਆ ਜਾਏਗਾ, ਤੁਹਾਡੀ ਕਿਤਾਬ ਚੋਂ ਮੈਂ ਫੋਟੋ ਲਈ ਹੈ ਵਾਲੀ। ਕਹਿੰਦੇ ਵਿਧੀ, ਵਿਧੀ ਕੀ ਹੈ? ਧਾਤ ਦਾ ਇੱਕ ਸੁੱਕਾ ਗਲਾਸ ਲਓ। ਸੁੱਕਾ ਦਾ ਮਤਲਬ ਹੈਗਾ ਵੀ ਉਹ 'ਚ ਪਾਣੀ ਦੀਆਂ ਬੂੰਦਾਂ ਨਾ ਚਿੰਬੜੀਆਂ ਹੋਣ, ਖੁਸ਼ਕ ਹੋਵੇ, ਸੁੱਕਾ ਹੋਵੇ। ਧਾਤ ਦਾ ਇੱਕ ਸੁੱਕਾ ਗਲਾਸ ਲਵੋ, ਉਸ ਵਿੱਚ ਮੋਬਾਈਲ ਫੋਨ ਰੱਖੋ, ਠੀਕ ਹੈ। ਕੰਡਿਆਂ ਤੋਂ ਹੱਥਾਂ ਨਾਲ ਘੁੱਟ ਕੇ ਫੜੋ, ਇਹਦੇ ਕੰਡਿਆਂ ਤੋਂ, ਇਹਦੇ ਜਿਹੜਾ ਉੱਪਰਲਾ ਸਿਰਾ ਹੈਗਾ, ਜਿਹੜਾ ਕੰਡਾ ਹੈਗਾ, ਉਹਨੂੰ ਢੱਕ ਲਓ ਚੰਗੀ ਤਰ੍ਹਾਂ, ਹਨਾ। ਅਤੇ ਗਲਾਸ ਵਿਚਲੀ ਹਵਾ ਨੂੰ ਮੂੰਹ ਨਾਲ ਆਪਣੇ ਅੰਦਰ ਖਿੱਚੋ। ਮਤਲਬ ਕਿ ਗਲਾਸ ਦੇ ਕੰਡਿਆਂ ਤੇ ਹੱਥ ਰੱਖ ਲਿਆ ਤੇ ਅੱਧਾ ਹੱਥ ਗਲਾਸ ਤੇ ਆ ਗਿਆ ਤੇ ਅੱਧਾ ਤੁਹਾਡੇ ਮੂੰਹ ਦੇ ਨਾਲ ਜਿਹੜਾ ਉਹ ਢੱਕ ਲਿਆ ਤੁਸੀਂ। ਤੇ ਹੁਣ ਜਦੋਂ ਫੂਕ ਮਾਰ ਕੇ ਇੱਦਾਂ ਅਸੀਂ ਇਹ ਆਪਣਾ ਕੋਈ ਜੂਸ ਪੀਂਦੇ ਹਾਂ ਪਾਈਪ ਦੇ ਨਾਲ, ਹਨਾ। ਤੁਸੀਂ ਇਹ ਸਮਝੋ ਕਿ ਜਿਹੜਾ ਇਹ ਗਲਾਸ ਦਾ ਮੂੰਹ ਹੈਗਾ ਵੱਡਾ, ਇਹ ਪਾਈਪ ਦਾ ਮਤਲਬ ਵੱਡਾ ਵੱਡਾ ਪਾਈਪ ਹੈਗਾ, ਤੇ ਗਲਾਸ ਵਿਚਲੀ ਹਵਾ ਨੂੰ ਆਪਣੇ ਅੰਦਰ ਫੇਫੜਿਆਂ ਅੰਦਰ ਖਿੱਚੋ, ਆਪਣੇ ਅੰਦਰ ਖਿੱਚੋ। ਇਸ ਨਾਲ ਕੀ ਹੋਏਗਾ? ਇਸ ਨਾਲ ਗਲਾਸ ਵਿੱਚ ਅੰਸ਼ਿਕ, ਮਤਲਬ ਪੂਰੀ ਪੂਰੀ ਤੇ ਹਵਾ ਤੁਸੀਂ ਨਹੀਂ ਅੰਦਰ ਲੈ ਸਕਦੇ, ਪਰ ਕਾਫੀ ਸਾਰੀ ਹਵਾ ਉੱਥੋਂ ਆ ਜਾਏਗੀ, ਅੰਸ਼ਿਕ ਖਲਾ ਬਣ ਜਾਏਗਾ। ਨਾਲ ਦੇ ਨਾਲ ਉਸੇ ਸਮੇਂ ਤੁਸੀਂ ਪਹਿਲੇ ਸੈਟਿੰਗ ਕੀਤੀ ਹੋਣੀ ਆਪਣੇ ਦੋਸਤ ਨਾਲ ਵੀ ਜਿੱਦਾਂ ਮੈਂ ਇੱਦਾਂ ਸਾਹ ਅੰਦਰ ਲਵਾਂਗਾ ਤੇ ਤੁਸੀਂ ਮੋਬਾਈਲ ਵਜਾਉਣਾ ਹੈ। ਨਾਲ ਦੇ ਨਾਲ ਆਪਣੇ ਕਿਸੇ ਸਾਥੀ ਨੂੰ ਮੋਬਾਈਲ ਤੇ ਫੋਨ ਕਰਨ ਦਾ ਇਸ਼ਾਰਾ ਕਰੋ। ਤੁਸੀਂ ਦੇਖੋਗੇ ਕਿ ਮੋਬਾਈਲ ਦੀ ਆਵਾਜ਼ ਬਹੁਤ ਹੀ ਮੱਧਮ ਸੁਣਦੀ ਹੈ, ਬਹੁਤ ਮੱਠੀ ਹੋ ਜਾਏਗੀ ਆਵਾਜ਼ ਜਾਂ ਨਹੀਂ ਆਏਗੀ। ਜੇ ਤੁਸੀਂ ਪੂਰੀ ਹਵਾ ਅੰਦਰ ਖਿੱਚ ਲਈ ਹੈ ਤੇ ਆਵਾਜ਼ ਬਿਲਕੁਲ ਨਹੀਂ ਆਏਗੀ, ਤੇ ਜੇ ਤੁਸੀਂ ਹਵਾ ਥੋੜ੍ਹੀ ਖਿੱਚੀ ਹੈ, ਮਤਲਬ ਕਿ ਉਹਦਾ ਕੁਝ ਹਿੱਸਾ ਬਾਹਰ ਕੱਢ ਲਿਆ, ਆਪਣੇ ਅੰਦਰ ਫੇਫੜੇ 'ਚ ਲੈ ਲਿਆ ਗਲਾਸ ਦੀ ਹਵਾ ਨੂੰ, ਤੇ ਤੁਹਾਡੇ ਹੱਥਾਂ ਦੇ ਰਾਹੀਂ ਇੱਧਰੋਂ ਦੀ ਹਵਾ ਲੀਕ ਨਹੀਂ ਹੋ ਰਹੀ, ਤੇ ਮੋਬਾਈਲ ਦੀ ਆਵਾਜ਼ ਜਿੰਨੀ ਆਮ ਤੌਰ ਤੇ ਬਾਹਰ ਰੱਖੇ ਫੋਨ ਦੀ ਵੱਜਦੀ ਹੈ, ਉਹ ਤੋਂ ਬਹੁਤ ਘੱਟ ਵੱਜੇਗੀ।
ਇਹ ਕਿਰਿਆ ਸਿੱਧ ਕਰਦੀ ਹੈ ਕਿ ਧੁਨੀ ਖਲਾ ਵਿੱਚੋਂ ਸੰਚਾਰਿਤ ਨਹੀਂ ਹੁੰਦੀ। ਠੀਕ ਹੈ ਬੱਚਿਓ, ਅਗਲਾ ਚਲੀਏ। ਅਗਲਾ ਸਵਾਲ ਆ ਗਿਆ ਪ੍ਰਸ਼ਨ ਤੀਜਾ। ਜਦੋਂ ਤੁਸੀਂ ਮੇਜ਼ ਦੇ ਇੱਕ ਸਿਰੇ ਤੇ ਕੰਨ ਰੱਖਦੇ ਹੋ, ਮੰਨ ਲਓ ਇੱਕ ਵੱਡਾ ਜਿਹਾ ਮੇਜ਼ ਹੈਗਾ, ਡਾਈਨਿੰਗ ਟੇਬਲ ਜਿਹਦਾ ਮਤਲਬ ਕਿ, ਠੀਕ ਹੈ, ਤੇ ਰੱਖਦੇ ਹੋ ਤੁਸੀਂ, ਇੱਕ ਸਿਰੇ ਤੇ ਸਿਰ ਰੱਖਿਆ, ਕੰਨ ਰੱਖਿਆ ਆਪਣਾ, ਅਤੇ ਤੁਹਾਡਾ ਮਿੱਤਰ ਦੂਜੇ ਸਿਰੇ ਤੇ ਟੈਪ ਕਰਦਾ ਹੈ। ਟੈਪ ਹੁੰਦੇ ਤਾਂ ਜਿੱਦਾਂ ਅਸੀਂ ਆਪਣੀ ਉਂਗਲੀਆਂ ਦੇ ਹੱਡੀ ਜਿਹੜੀ ਹੁੰਦੀ ਹੈ, ਉਂਗਲਾਂ ਮੋੜ ਕੇ ਅਸੀਂ ਬੂਹਾ ਨਹੀਂ ਖੜਕਾਈਦਾ ਕਿਸੇ ਦਾ, ਉੱਦਾਂ ਤੁਸੀਂ ਮੇਜ਼ ਤੇ ਖੜਾਕਾ ਕਰੋ, ਆਪਣੇ ਮਿੱਤਰ ਨੂੰ ਕਹੋ, ਮਿੱਤਰ ਕਹਿੰਦਾ ਖੜਾਕਾ ਕਰਦਾ ਤੇ ਤੁਸੀਂ ਦੂਜੇ ਸਿਰੇ ਦੇ ਮੇਜ਼ ਤੇ ਕੰਨ ਰੱਖਦੇ ਹੋ, ਤਾਂ ਕੀ ਤੁਸੀਂ ਧੁਨੀ ਸੁਣਦੇ ਹੋ? ਤੁਹਾਨੂੰ ਖੜਾਕਾ ਸੁਣਦਾ ਹੈ? ਜੇਕਰ ਹਾਂ, ਤਾਂ ਇਸ ਤੋਂ ਤੁਸੀਂ ਕੀ ਨਤੀਜਾ ਕੱਢਦੇ ਹੋ? ਇਹ ਤੋਂ ਕੀ ਸਿੱਟਾ ਨਿਕਲਦਾ ਹੈ? ਸੋ ਜਵਾਬ ਹੈ ਜੀ ਹਾਂ, ਮੇਜ਼ ਤੇ ਕੰਨ ਰੱਖ ਕੇ ਅਸੀਂ ਮੇਜ਼ ਤੇ ਟੈਪ ਕੀਤੇ ਦੀ ਧੁਨੀ ਸੁਣ ਸਕਦੇ ਹਾਂ। ਇਹ ਜਵਾਬ ਹੈਗਾ। ਇਸ ਤੋਂ ਅਸੀਂ ਇਹ ਨਤੀਜਾ ਕੱਢਦੇ ਹਾਂ ਕਿ ਧੁਨੀ ਠੋਸ ਵਸਤੂਆਂ ਵਿੱਚੋਂ ਸੰਚਾਰ ਕਰ ਸਕਦੀ ਹੈ। ਇਹਦਾ ਇਹ ਨਤੀਜਾ ਹੈ, ਇਹਦਾ ਜਵਾਬ ਦੇਣਾ। ਠੀਕ ਹੈ, ਅੱਗੇ ਚਲੀਏ। ਅਗਲਾ ਸਵਾਲ ਹੈ, ਜਦੋਂ ਤੁਸੀਂ ਪਾਣੀ ਵਿੱਚ ਘੰਟੀ ਵਜਾਉਂਦੇ ਹੋ, ਮਤਲਬ ਜਿਹੜੀ ਘੰਟੀ ਹੁੰਦੀ ਹੈ ਉਹ ਜਿੱਦਾਂ ਖੜਖੜ, ਜਿੱਦਾਂ ਉਹ ਇੱਕ ਵੱਡੇ ਘੜਿਆਲ ਹੁੰਦੇ ਨੇ ਮੰਦਰਾਂ ਦੇ ਵਿੱਚ, ਇੱਕ ਛੋਟੀਆਂ ਘੰਟੀਆਂ ਹੁੰਦੀਆਂ ਹਨਾ, ਤੁਹਾਡੀ ਕਿਤਾਬ 'ਚ ਫੋਟੋ ਵੀ ਬਣੀ ਹੋਈ ਹੈ। ਜਦੋਂ ਤੁਸੀਂ ਪਾਣੀ ਵਿੱਚ ਘੰਟੀ ਵਜਾਉਂਦੇ ਹੋ, ਤੁਸੀਂ ਘੰਟੀ ਦੀ ਧੁਨੀ ਸੁਣ ਸਕਦੇ ਹੋ। ਉਹਨਾਂ ਨੇ ਪਹਿਲੇ ਹੀ ਕਹਿ ਦਿੱਤਾ, ਉਹਨਾਂ ਨੇ ਇਹ ਨਹੀਂ ਪੁੱਛਿਆ ਨਹੀਂ ਵੀ ਤੁਸੀਂ ਸੁਣੋਗੇ ਜਾਂ ਨਹੀਂ ਸੁਣੋਗੇ। ਉਹਨਾਂ ਕਿਹਾ ਵੀ ਤੁਸੀਂ ਜਦੋਂ ਵਜਾਉਂਦੇ ਹੋ ਤੇ ਤੁਹਾਨੂੰ ਘੰਟੀ ਦੀ ਆਵਾਜ਼, ਤੁਹਾਡੀ ਧੁਨੀ ਸੁਣਦੀ ਹੈ। ਕਹਿੰਦੇ ਇਸ ਤੋਂ ਕੀ ਸਿੱਧ ਹੁੰਦਾ ਹੈ? ਇਸ ਗੱਲ ਤੋਂ ਸਿੱਧ ਕੀ ਹੁੰਦਾ ਹੈ? ਸੋ ਜਵਾਬ ਹੈ, ਪਾਣੀ ਵਿੱਚ ਵਜਾਈ ਘੰਟੀ ਦੀ ਧੁਨੀ ਸੁਣੀ ਜਾ ਸਕਦੀ ਹੈ। ਠੀਕ ਹੈ, ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਧੁਨੀ ਪਾਣੀ ਜਾਂ ਹੋਰ ਤਰਲ ਪਦਾਰਥਾਂ ਵਿੱਚੋਂ ਸੰਚਾਰ ਕਰ ਸਕਦੀ ਹੈ। ਇੱਧਰੋਂ ਇਹ ਸਿੱਧ ਹੁੰਦਾ ਹੈ, ਜਿੱਦਾਂ ਮੇਜ਼ ਦੇ ਇੱਕ ਸਿਰੇ ਤੇ ਟੈਪ ਕੀਤਾ, ਆਵਾਜ਼ ਮੇਜ਼ ਦੇ ਦੂਜੇ ਸਿਰੇ ਤੇ ਸੁਣੀ ਜਾ ਸਕਦੀ ਹੈ, ਤੇ ਅਸੀਂ ਇੱਧਰੋਂ ਇਹ ਸਿੱਟਾ ਕੱਢਿਆ ਕਿ ਠੋਸ ਪਦਾਰਥਾਂ ਦੇ ਰਾਹੀਂ ਆਵਾਜ਼ ਸੰਚਾਰਿਤ ਹੁੰਦੀ ਹੈ। ਤੇ ਜੇ ਪਾਣੀ ਵਿੱਚ ਵਜਾਈ ਘੰਟੀ ਸੁਣਦੀ ਹੈ ਤੇ ਇੱਧਰੋਂ ਇਹ ਸਿੱਧ ਹੁੰਦਾ ਹੈ ਕਿ ਪਾਣੀ ਰਾਹੀਂ ਜਾਂ ਹੋਰ ਤਰਲ ਪਦਾਰਥਾਂ ਦੇ ਰਾਹੀਂ ਵੀ ਧੁਨੀ ਸੰਚਾਰਿਤ ਹੁੰਦੀ ਹੈ, ਸੰਚਾਰ ਕਰ ਸਕਦੀ ਹੈ। ਆਓ ਹੁਣ ਪੰਨਾ ਨੰਬਰ 135 ਦੇ ਸਵਾਲ ਦੇਖੀਏ। ਬੱਚਿਓ, ਇਹ ਜਿਹੜੇ ਪਹਿਲੇ ਸਵਾਲ ਦੇ ਦੋ ਭਾਗ ਨੇ, ਇੱਕ ਪ੍ਰਬਲਤਾ ਤੇ ਪਿੱਚ, ਮੈਂ ਥੋੜ੍ਹੇ ਵੱਡੇ ਵੱਡੇ ਕਰਕੇ ਲਿਖੇ ਨੇ। ਇਹਨੂੰ ਤੁਸੀਂ ਆਪਣੀ ਲੋੜ ਦੇ ਮੁਤਾਬਕ ਛੋਟਾ ਕਰ ਸਕਦੇ ਹੋ। ਤਾਂ ਵੱਡੇ ਲਿਖੇ ਨੇ ਤਾਂ ਕਿ ਇਸ ਗੱਲ ਨਾਲ ਜੁੜੀ ਤੁਹਾਨੂੰ ਵਿਸਥਾਰ ਦੇ ਨਾਲ ਗੱਲ ਚੰਗੀ ਤਰ੍ਹਾਂ ਸਮਝ ਆ ਜਾਵੇ। ਠੀਕ ਹੈ, ਤੇ ਕਈ ਵਾਰ ਵੱਡੇ ਸਵਾਲ ਵੀ ਆ ਜਾਂਦੇ ਨੇ ਤੇ ਇਹਦੇ ਨਾਲ ਸਵਾਲ ਬਦਲ ਕੇ ਵੀ ਆ ਸਕਦਾ ਹੈ, ਤੇ ਉਹ ਫਿਰ ਤਾਂ ਮੈਂ ਤੁਹਾਨੂੰ ਇਹ ਐਕਸਟਰਾ ਵਾਧੂ ਚੀਜ਼ਾਂ ਨਾਲ ਪਾ ਦਿੱਤੀਆਂ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਗੱਲ ਸਮਝ ਆ ਜਾਵੇ। ਸੋ ਪ੍ਰਸ਼ਨ ਪਹਿਲਾ ਹੈਗਾ ਜਿਹਨੂੰ ਅਸੀਂ ਦੋ ਸਲਾਈਡਾਂ ਵਿੱਚ ਕਰਾਂਗੇ। ਤੁਸੀਂ ਧੁਨੀ ਦੀ ਪ੍ਰਬਲਤਾ ਅਤੇ ਪਿੱਚ ਤੋਂ ਕੀ ਸਮਝਦੇ ਹੋ? ਸੋ ਪਹਿਲੇ ਕਰਦੇ ਹਾਂ ਪ੍ਰਬਲਤਾ। ਪ੍ਰਬਲਤਾ ਨੂੰ ਬੱਚਿਓ ਕਹਿੰਦੇ ਨੇ ਅੰਗਰੇਜ਼ੀ ਵਿੱਚ ਲਾਊਡਨੈਸ। ਨਾਲ ਨਾਲ ਅੰਗਰੇਜ਼ੀ ਦੇ ਵੀ ਟਰਮ ਜਿਹੜੀਆਂ ਤੁਸੀਂ ਲਿਖੀ ਜਾਓ, ਯਾਦ ਕਰੀ ਜਾਓ, ਕਿਉਂਕਿ ਜਦੋਂ ਹੋ ਸਕਦਾ 9ਵੀਂ 10ਵੀਂ 'ਚ ਤੁਸੀਂ ਅਗਰ 11ਵੀਂ 'ਚ ਵਿਗਿਆਨ ਲਵੋ ਤੇ ਅੰਗਰੇਜ਼ੀ ਮਾਧਿਅਮ ਲਵੋ ਤੇ ਉੱਥੇ ਤੁਹਾਨੂੰ ਫਿਰ ਕੰਮ ਆਉਣਗੀਆਂ। ਠੀਕ ਹੈ, ਧੁਨੀ ਦੀ ਪ੍ਰਬਲਤਾ ਧੁਨੀ ਪੈਦਾ ਕਰਨ ਵਾਲੀਆਂ ਕੰਪਨਾਂ, ਜਿਹਨੂੰ ਔਸੀਲੇਸ਼ਨਸ ਕਹਿੰਦੇ ਆ ਜਾਂ ਵਾਈਬ੍ਰੇਸ਼ਨਸ ਕਹਿੰਦੇ ਆ, ਦੇ ਆਯਾਮ, ਜਿਹਨੂੰ ਐਂਪਲੀਟਿਊਡ ਕਹਿੰਦੇ ਆ, ਤੇ ਨਿਰਭਰ ਕਰਦੀ ਹੈ। ਠੀਕ ਹੈ, ਧੁਨੀ ਦੀ ਪ੍ਰਬਲਤਾ ਧੁਨੀ ਪੈਦਾ ਕਰਨ ਵਾਲੀਆਂ ਕੰਪਨਾਂ, ਔਸੀਲੇਸ਼ਨਸ ਦੇ ਆਯਾਮ, ਐਂਪਲੀਟਿਊਡ ਤੇ ਨਿਰਭਰ ਕਰਦੀ ਹੈ। ਇਹ ਆਯਾਮ ਦੇ ਵਰਗ ਦੇ ਸਿੱਧੇ ਅਨੁਪਾਤ ਵਿੱਚ ਹੁੰਦੀ ਹੈ। ਇਹ ਗੱਲ ਨੂੰ ਧਿਆਨ ਦੇਖੋ, ਵਰਗ, ਵਰਗ ਹੁੰਦਾ ਸਕੁਅਰ। ਸੰਖਿਆ ਨੂੰ ਸੰਖਿਆ ਦੇ ਨਾਲ ਗੁਣਾ ਕਰਕੇ ਜੋ ਮਿਲਦਾ ਹੈ, ਜਿੱਦਾਂ 4 ਗੁਣਾ 4 ਬਰਾਬਰ 4 ਵਰਗ ਬਰਾਬਰ 16, 2 ਦਾ ਵਰਗ 2 ਗੁਣਾ 2 4, 3 ਦਾ ਵਰਗ 3 ਗੁਣਾ 3 9, 5 ਦਾ ਵਰਗ 5 ਗੁਣਾ 5 25। ਠੀਕ ਹੈ, ਇਹ ਆਯਾਮ ਦੇ ਵਰਗ ਦੇ ਸਿੱਧੇ ਅਨੁਪਾਤ ਵਿੱਚ ਹੁੰਦੀ ਹੈ। ਭਾਵ ਮੈਂ ਇੱਕ ਉਦਾਹਰਨ ਦੇ ਦਿੱਤਾ ਹੈ, ਮਿਸਾਲ ਦਿੱਤੀ, ਭਾਵ ਜੇ ਆਯਾਮ 3 ਗੁਣਾ ਹੋ ਜਾਵੇ ਤਾਂ ਪ੍ਰਬਲਤਾ 9 ਗੁਣਾ ਹੋ ਜਾਵੇਗੀ। 9 ਕਿੱਦਾਂ ਆਇਆ? 3 ਦਾ ਵਰਗ ਕਰ ਦੇਣਾ, 3 ਤੀਆ 9, ਮਤਲਬ ਕਿ ਡਬਲ ਨਹੀਂ ਹੋਏਗੀ ਉਹ। ਅਸੀਂ ਇਹ ਵੀ ਨਹੀਂ ਕਿ ਜੇ ਉਹ 3 ਗੁਣਾ ਹੋ ਜਾਏ ਤੇ ਉਹ ਵੀ 3 ਗੁਣਾ ਨਹੀਂ ਹੋਏਗੀ, ਉਹ 9 ਗੁਣਾ ਹੋ ਜਾਏਗੀ, ਕਿਉਂਕਿ ਉਹ ਆਯਾਮ ਦੇ ਵਰਗ ਦੇ ਸਿੱਧੇ ਅਨੁਪਾਤ ਵਿੱਚ ਹੁੰਦੀ ਹੈ। ਠੀਕ ਹੈ, ਪ੍ਰਬਲਤਾ ਦੀ ਇਕਾਈ ਡੈਸੀਬਲ ਹੈ, DECI, DECI ਦਾ ਮਤਲਬ ਹੁੰਦਾ ਹੈ 10ਵਾਂ ਹਿੱਸਾ, ਠੀਕ ਹੈ ਨਾ, ਤੇ BEL ਬੈਲ ਡੈਸੀਬਲ ਹੈ, ਜਿਸ ਦਾ ਸੰਖੇਪ ਰੂਪ DB ਹੈ, ਛੋਟਾ d ਤੇ ਵੱਡਾ B ਕਰਕੇ ਲਿਖਿਆ ਜਾਂਦਾ ਹੈ। ਇਹ ਆਵਾਜ਼ ਦੀ ਉਚਾਈ ਕਿੰਨੀ ਹੈ, ਆਵਾਜ਼ ਦੀ ਪ੍ਰਬਲਤਾ ਕਿੰਨੀ ਹੈ। ਹੁਣ ਇਹਨੂੰ ਗੱਲ ਨੂੰ ਸਮਝਣ ਲਈ ਅਸੀਂ ਦੇਖੀਏ, ਜਿਵੇਂ ਕਿ ਸਾਨੂੰ ਪਤਾ ਲੱਗ ਜਾਂਦਾ ਕਿ ਟੈਂਪਰੇਚਰ, ਜਿਹੜੇ ਤਾਪਮਾਨ ਹੋਵੇ 40 ਡਿਗਰੀ ਸੈਲਸੀਅਸ ਹੋਵੇ ਤੇ ਕਹਿੰਦੇ ਗਰਮੀ ਹੈਗੀ ਹੈ। ਜੇ ਤਾਪਮਾਨ 23-24 ਡਿਗਰੀ ਹੋਵੇ ਕਹਿੰਦੇ ਬੜਾ ਵਧੀਆ ਹੈਗਾ, ਤੇ ਜੇ ਤਾਪਮਾਨ 15 ਡਿਗਰੀ ਤੋਂ ਥੱਲੇ ਆਉਣਾ ਸ਼ੁਰੂ ਹੋ ਜਾਏ ਕਹਿੰਦੇ ਵੀ ਠੰਡ ਸ਼ੁਰੂ ਹੋ ਗਈ ਹੈ। ਸੋ ਇਹਦਾ ਅੰਦਾਜ਼ਾ ਲਗਾਉਣਾ ਹੋਵੇ ਆਵਾਜ਼ ਦੀ ਪ੍ਰਬਲਤਾ ਦਾ ਤੇ ਇੱਕ ਮਿਸਾਲ ਦੇ ਦਿੰਦੇ ਹਾਂ ਦੋ ਤੁਹਾਨੂੰ। ਜਿਵੇਂ ਕਿ ਇੱਕ ਤੇਜ਼ ਭੱਜਦੀ ਰੇਲ ਗੱਡੀ ਦੀ ਪ੍ਰਬਲਤਾ 130 ਡੈਸੀਬਲ ਹੈ। ਹੁਣ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੇ ਤੇਜ਼ ਰੇਲ ਗੱਡੀ ਜਾਂਦੀ ਪਈ ਹੈ, ਉਹਦਾ ਜਿਹੜਾ ਰੌਲਾ ਹੈ, ਆਵਾਜ਼ ਹੈ, ਉਹ 130 ਡੈਸੀਬਲ ਹੁੰਦਾ ਹੈ ਅਤੇ ਮੱਛਰ ਦੀ ਭੀਂ ਭੀਂ ਦੀ ਪ੍ਰਬਲਤਾ 40 ਡੈਸੀਬਲ ਹੈਗੀ ਹੈ। ਹੁਣ ਤੁਸੀਂ ਇਹ ਦੋ ਗੱਲਾਂ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਡੈਸੀਬਲ ਕਿੰਨਾ ਕੁ ਹੁੰਦਾ ਹੈ। ਸੋ 40 ਡੈਸੀਬਲ ਮੱਛਰ ਦੀ ਭੀਂ ਭੀਂ ਜਿਹੜੀ ਹੈ ਉਹ 40 ਡੈਸੀਬਲ ਦੇ ਲਾਗੇ ਛਾਗੇ ਹੁੰਦੀ ਹੈ ਤੇ ਇੱਕ ਤੇਜ਼ ਜਾਂਦੀ ਰੇਲ ਗੱਡੀ ਦੀ ਜਿਹੜੀ ਆਵਾਜ਼ ਹੈ ਉਹ 130 ਡੈਸੀਬਲ ਹੁੰਦੀ ਹੈ। ਠੀਕ ਹੈ, ਹੁਣ ਅਸੀਂ ਦੇਖੀਏ ਪਿਚ। ਉਹੀ ਪ੍ਰਸ਼ਨ ਪਹਿਲਾ ਹੈ ਤੇ ਹੁਣ ਪਿਚ। ਪਿਚ ਦਾ ਅੰਗਰੇਜ਼ੀ ਦਾ ਹੀ ਸ਼ਬਦ ਹੈਗਾ ਤੇ ਇਹਨੂੰ ਪੰਜਾਬੀ 'ਚ ਪਿਚ ਕਰਕੇ ਬੋਲਦੇ ਆਪਾਂ ਤੇ PITCH। ਧੁਨੀ ਦੇ ਤਿੱਖੇਪਨ, ਸ਼ਰਿਲਨੈਸ ਨੂੰ ਪਿਚ ਕਹਿੰਦੇ ਹਾਂ। ਮਤਲਬ ਆਵਾਜ਼ ਕਿੰਨੀ ਬਰੀਕ ਹੈਗੀ ਹੈ, ਕਿੰਨੀ ਤਿੱਖੀ ਹੈਗੀ ਹੈ, ਉਹਨੂੰ ਕਿਹਾ ਜਾਂਦਾ ਪਿਚ। ਸੋ ਧੁਨੀ ਦੇ ਤਿੱਖੇਪਨ ਨੂੰ ਉਸਦੀ ਪਿਚ ਕਹਿੰਦੇ ਹਨ। ਆਵਾਜ਼ਾਂ ਦੀ ਪ੍ਰਬਲਤਾ ਇੱਕੋ ਜਿਹੀ ਹੋਣ ਤੇ ਵੀ ਫਰਕ ਦਾ ਇੱਕ ਕਾਰਨ ਪਿਚ ਹੋ ਸਕਦਾ ਹੈ। ਮਤਲਬ ਦੋ ਆਵਾਜ਼ਾਂ ਦੀ ਪ੍ਰਬਲਤਾ ਇੱਕੋ ਹੀ ਹੈ, ਆਯਾਮ ਉਹਨਾਂ ਦਾ ਇੱਕੋ ਹੀ ਹੈਗਾ, ਲਾਊਡਨੈਸ ਇੱਕੋ ਹੀ ਹੈਗੀ ਹੈ, ਪਰ ਫਿਰ ਵੀ ਆਵਾਜ਼ ਵੱਖਰੀ ਵੱਖਰੀ ਹੈ। ਤੇ ਉਹ ਵੱਖਰਾ ਵੱਖਰਾਪਨ ਕਾਹਦੇ ਕਰਕੇ ਹੋ ਸਕਦਾ ਹੈ? ਪਿਚ ਕਰਕੇ ਵੀ ਹੋ ਸਕਦਾ ਹੈ। ਟਿੰਬਰ ਵੀ ਹੁੰਦੀ ਹੈ, ਜੋ ਕਿ ਅਸੀਂ ਪੜਾਂਗੇ, ਉਹਦਾ ਵੇਰਵਾ ਤੇ ਨਹੀਂ ਹੈਗਾ, ਪਰ ਅਸੀਂ ਟਿੰਬਰ ਚੀਜ਼ ਵੀ ਹੁੰਦੀ ਹੈ, ਪਰ ਆਮ ਤੌਰ ਤੇ ਪਿਚ ਕਰਕੇ ਵੀ ਹੁੰਦੇ ਆ। ਸੋ ਜਿਵੇਂ ਕਿ ਇੱਕੋ ਹੀ ਪ੍ਰਬਲਤਾ ਵਾਲੀ ਕੁੜੀਆਂ ਦੀ ਆਵਾਜ਼ ਦੀ ਪਿਚ ਮੁੰਡਿਆਂ ਦੀ ਆਵਾਜ਼ ਦੀ ਪਿਚ ਨਾਲੋਂ ਜ਼ਿਆਦਾ ਹੁੰਦੀ ਹੈ।
ਪੰਛੀਆਂ ਦੀ ਆਵਾਜ਼ ਦੀ ਪਿੱਚ ਸ਼ੇਰ ਦੀ ਆਵਾਜ਼ ਦੀ ਪਿੱਚ ਨਾਲੋਂ ਜ਼ਿਆਦਾ ਹੁੰਦੀ ਹੈ। ਠੀਕ ਹੈ, ਬੱਚਿਆਂ ਦੀ ਆਵਾਜ਼ ਦੀ ਪਿੱਚ ਬਜ਼ੁਰਗਾਂ ਦੀ ਆਵਾਜ਼ ਦੀ ਪਿੱਚ ਨਾਲੋਂ ਜ਼ਿਆਦਾ ਹੁੰਦੀ ਹੈ। ਕੁੜੀਆਂ ਦੀ ਆਵਾਜ਼ ਦੀ ਪਿੱਚ ਮੁੰਡਿਆਂ ਦੀ ਆਵਾਜ਼ ਦੀ ਪਿੱਚ ਨਾਲੋਂ ਜ਼ਿਆਦਾ ਹੁੰਦੀ ਹੈ, ਭਾਵੇਂ ਲਾਊਡਨੈਸ, ਪ੍ਰਬਲਤਾ ਇੱਕੋ ਹੀ ਹੋਵੇ। ਪਿੱਚ ਕੰਪਨ ਕਰਦੀ ਵਸਤੂ ਦੀ ਆਵ੍ਰਿਤੀ, ਫ੍ਰੀਕੁਐਂਸੀ ਤੇ ਨਿਰਭਰ ਕਰਦੀ ਹੈ। ਹੁਣ ਇਹ ਗੱਲਾਂ ਨੂੰ ਧਿਆਨ ਨਾਲ ਦੇਖਣਾ। ਜਿਹੜੀ ਅਸੀਂ ਪਹਿਲੀ ਗੱਲ ਪੜ੍ਹੀ ਹੈ, ਜਿਹੜੀ ਪ੍ਰਬਲਤਾ ਹੈਗੀ ਹੈ, ਉਹ ਕਿਤੇ ਨਿਰਭਰ ਕਰਦੀ ਹੈ? ਉਹ ਆਯਾਮ ਤੇ, ਕੰਪਨ ਦੇ ਆਯਾਮ ਤੇ ਨਿਰਭਰ ਕਰਦੀ ਹੈ। ਤੇ ਜਿਹੜੀ ਪਿੱਚ ਹੈਗੀ ਹੈ, ਉਹ ਕੰਪਨ ਦੀ ਆਵ੍ਰਿਤੀ ਤੇ, ਫ੍ਰੀਕੁਐਂਸੀ ਤੇ ਨਿਰਭਰ ਕਰਦੀ ਹੈ। ਧੁਨੀ ਦੀ ਆਵ੍ਰਿਤੀ ਜਿੰਨੀ ਵੱਧ ਹੋਵੇਗੀ, ਧੁਨੀ ਦੀ ਪਿੱਚ ਉਨੀ ਹੀ ਵੱਧ ਹੋਵੇਗੀ। ਮਤਲਬ ਕਿ ਜਿੰਨੀ ਤੁਸੀਂ ਆਵ੍ਰਿਤੀ ਵਧਾਉਂਦੇ ਜਾਓਗੇ, ਆਵਾਜ਼ ਦਾ ਤਿੱਖਾਪਨ ਵੱਧਦਾ ਜਾਵੇਗਾ। ਸਾਜ਼ਦਾਨ ਸਾਜ਼ ਵਜਾਉਣ ਸਮੇਂ ਵੱਖਰੀ ਟਿਊਨ ਵਾਸਤੇ ਸਾਜ਼ ਦੀ ਪਿੱਚ ਨੂੰ ਬਦਲਦਾ ਹੈ। ਉਹ ਜਿਹੜੇ ਉਹ ਤਾਰਾਂ ਨੂੰ, ਸਿਤਾਰ ਦੀ ਤਾਰਾਂ, ਗਿਟਾਰ ਦੀ ਤਾਰ ਨੂੰ ਟਾਈਟ ਕਰਦਾ ਹੈ, ਢਿੱਲਾ ਕਰਦਾ ਹੈ, ਉਹ ਟਾਈਟ ਕਰਨਾ, ਢਿੱਲਾ ਕਰਨਾ ਕੀ ਹੁੰਦਾ ਬੱਚਿਓ? ਉਸ ਤਾਰ ਦੀ ਜਿਹੜੀ ਆਵ੍ਰਿਤੀ ਹੈ, ਉਹ ਚੇਂਜ ਹੁੰਦੀ ਹੈ, ਉਹ ਬਦਲਦੀ ਹੈ। ਤੇ ਉਹ ਤਾਰ ਨੂੰ ਟਾਈਟ ਕਰਕੇ, ਮਤਲਬ ਟਾਈਟ ਨੂੰ ਕੱਸ ਕੇ ਜਾਂ ਟਾਈਟ ਨੂੰ ਢਿੱਲਾ ਕਰਕੇ ਆਵ੍ਰਿਤੀ ਚੇਂਜ ਹੁੰਦੀ ਹੈ, ਆਵ੍ਰਿਤੀ ਬਦਲਦੀ ਹੈ। ਤੇ ਆਵ੍ਰਿਤੀ ਬਦਲਣ ਦੇ ਨਾਲ ਉਸ ਜੋ ਧੁਨੀ ਉਹ ਚੋਂ ਨਿਕਲਣੀ ਹੈ, ਉਹਦੀ ਪਿੱਚ ਬਦਲਦੀ ਹੈ। ਠੀਕ ਹੈ, ਅੱਗੇ ਚਲੀਏ। ਪ੍ਰਸ਼ਨ ਦੂਜਾ, ਕਿਸ ਦੀ ਧੁਨੀ ਦੀ ਪਿੱਚ ਵੱਧ ਹੈ, ਬੱਚੇ ਦੀ ਜਾਂ ਬਾਲਗ ਦੀ? ਸੋ ਬੱਚੇ ਦੀ ਧੁਨੀ ਦੀ ਆਵ੍ਰਿਤੀ ਵੱਧ ਹੋਣ ਕਰਕੇ ਬੱਚੇ ਦੀ ਧੁਨੀ ਦੀ ਪਿੱਚ ਬਾਲਗ ਦੀ ਧੁਨੀ ਦੀ ਪਿੱਚ ਤੋਂ ਵੱਧ ਹੈ। ਮੈਂ ਨਾਲ ਇਹ ਵੀ ਲਿਖ ਦਿੱਤਾ ਕਿ ਕਿਉਂ ਵੱਧ ਹੈ, ਤਾਂ ਕਿ ਤੁਹਾਨੂੰ ਨਾਲ ਨਾਲ ਗੱਲ ਤੁਹਾਡੀ ਦੁਹਰਾ ਕੇ ਉਹ ਗੱਲ ਪੱਕੀ ਹੋ ਜਾਏ ਕਿ ਬੱਚੇ ਦੀ ਧੁਨੀ ਦੀ ਆਵ੍ਰਿਤੀ ਜ਼ਿਆਦਾ ਹੁੰਦੀ ਹੈ, ਇਸ ਕਰਕੇ ਉਹਦੀ ਪਿੱਚ ਵੀ ਜ਼ਿਆਦਾ ਹੁੰਦੀ ਹੈ। ਪ੍ਰਸ਼ਨ ਤੀਜਾ, ਧੁਨੀ ਦੀ ਪ੍ਰਬਲਤਾ ਕਿਸ ਕਾਰਕ ਤੇ ਨਿਰਭਰ ਕਰਦੀ ਹੈ? ਇਹ ਅਸੀਂ ਇਹ ਪ੍ਰਬਲਤਾ ਵਿੱਚ ਕਰ ਚੁੱਕੇ ਹਾਂ, ਪਰ ਇੱਥੇ ਮੈਂ ਫੇਰ ਲਿਖ ਰਿਹਾ। ਧੁਨੀ ਦੀ ਪ੍ਰਬਲਤਾ ਧੁਨੀ ਪੈਦਾ ਕਰਨ ਵਾਲੀਆਂ ਕੰਪਨਾਂ, ਔਸੀਲੇਸ਼ਨਸ ਦੇ ਆਯਾਮ ਤੇ ਨਿਰਭਰ ਕਰਦੀ ਹੈ। ਕੰਪਿਤ ਵਸਤੂ ਦਾ ਆਯਾਮ ਜਿੰਨਾ ਵੱਧ ਹੋਵੇਗਾ, ਪ੍ਰਬਲਤਾ ਉਨੀ ਵੱਧ ਹੋਵੇਗੀ। ਆਯਾਮ ਜਿੰਨਾ ਘੱਟ ਹੋਵੇਗਾ, ਪ੍ਰਬਲਤਾ ਉਨੀ ਘੱਟ ਹੋਵੇਗੀ। ਆਓ ਹੁਣ ਆਖਰੀ ਸਵਾਲ ਦੇਖੀਏ। ਉਹ ਇੱਥੇ ਸਵਾਲ ਨੰਬਰ ਚੌਥਾ ਲਿਖਣਾ ਸੀ ਬੱਚਿਓ, ਇਹ ਤੀਜਾ ਲਿਖਿਆ ਗਿਆ, ਇਹਨੂੰ ਤੁਸੀਂ ਚੌਥਾ ਕਰ ਲਿਓ। ਠੀਕ ਹੈ, ਇਹ ਸਵਾਲ ਚੌਥਾ ਹੈਗਾ। ਸੋ ਧੁਨੀ ਦੀਆਂ ਤਿੰਨ ਵਿਸ਼ੇਸ਼ਤਾਵਾਂ ਲਿਖੋ। ਇਹ ਬੱਚਿਓ ਸਾਨੂੰ ਕੰਠ ਹੋਣੀ ਚਾਹੀਦੀਆਂ। ਸੋ ਧੁਨੀ ਦੀਆਂ ਤਿੰਨ ਵਿਸ਼ੇਸ਼ਤਾਵਾਂ ਹਨ: ਪ੍ਰਬਲਤਾ ਜਾਂ ਉੱਚਾਪਨ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਲਾਊਡਨੈਸ, ਪਿਚ ਜਾਂ ਤਿੱਖਾਪਨ, ਜਿਹਨੂੰ ਪਿਚ ਕਹਿੰਦੇ ਆ ਅੰਗਰੇਜ਼ੀ ਵਿੱਚ ਪਿਚ ਹੀ ਕਹਿੰਦੇ ਆ, ਗੁਣਵੱਤਾ ਜਾਂ ਟਿੰਬਰ, TIMBRE। ਠੀਕ ਹੈ, ਇਹ ਟਿੰਬਰ ਹੁੰਦੀ ਬੱਚਿਓ, ਇਹ ਨਿਰਭਰ ਕਰਦੀ ਹੈ ਕਿ ਜਿਹੜੀ ਚੀਜ਼ ਧੁਨੀ ਪੈਦਾ ਕਰ ਰਹੀ ਹੈ ਉਹ ਕਿਸ ਸਮੱਗਰੀ ਦੀ ਬਣੀ ਹੈ ਜਾਂ ਉਹਦੇ ਕਿਸ ਹਿੱਸੇ ਵਿੱਚੋਂ ਕਿਹੜਾ ਹਿੱਸਾ ਉਹਦਾ ਕੰਪਨ ਕਰਦਾ ਪਿਆ ਹੈਗਾ। ਸੋ ਟਿੰਬਰ ਜਿਹੜੀ ਹੈ ਉਹ ਅਗਰ ਮੰਨ ਲਓ ਪ੍ਰਬਲਤਾ ਤੇ ਪਿਚ ਇੱਕੋ ਜਿਹੀਆਂ ਵੀ ਹੋਣ, ਫਿਰ ਵੀ ਆਵਾਜ਼ ਵਿੱਚ ਜਿਹੜਾ ਫਰਕ ਪਤਾ ਲੱਗਦਾ ਹੈ, ਉਹ ਟਿੰਬਰ ਕਰਕੇ ਪਤਾ ਲੱਗਦਾ ਹੈ। ਇਸੇ ਕਰਕੇ ਮੈਂ ਕਿਹਾ ਸੀ ਕਿ ਪ੍ਰਬਲਤਾ ਇੱਕੋ ਜਿਹੀ ਹੋਣ ਕਰਕੇ ਵੀ ਆਵਾਜ਼ ਦਾ ਫਰਕ ਦਾ ਇੱਕ ਕਾਰਨ ਪਿੱਚ ਹੋ ਸਕਦਾ ਹੈ। ਪਰ ਜਦੋਂ ਪ੍ਰਬਲਤਾ ਵੀ ਇੱਕੋ ਹੋਵੇ, ਪਿੱਚ ਵੀ ਇੱਕੋ ਹੋਵੇ, ਫਿਰ ਵੀ ਆਵਾਜ਼ ਵਿੱਚ ਜਿਹੜਾ ਫਰਕ ਆਉਂਦਾ ਹੈ, ਉਹ ਬੱਚਿਓ ਗੁਣਵੱਤਾ ਜਾਂ ਟਿੰਬਰ ਕਰਕੇ ਹੁੰਦਾ ਹੈ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਅਭਿਆਸ ਦੇ, ਸੌਰੀ, ਇਸ ਅਧਿਆਏ ਦੇ ਅੰਦਰਲੇ ਪੰਨਾ ਨੰਬਰ 133 ਅਤੇ ਪੰਨਾ ਨੰਬਰ 135 ਤੇ ਆਏ 4-4 ਸਵਾਲ, ਕੁੱਲ 8 ਸਵਾਲ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।